ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਤੁਹਾਡਾ ਆਪਣਾ ਇਲਿਆਸ ਮੀਆਂ ਕੋਟੀਆ ਦਾਊਦ ਬਾਦਸ਼ਾਹ ਦਾ ਗੀਤ ਲੈ ਕੇ ਆ ਰਿਹਾ, 12 ਸਾਲ ਪਾ ਕੇ ਸਿਰ 'ਚ ਸਵਾਹ ਨੱਚਿਆ। ਓ ਸੂਬੇਦਾਰ ਦੀ ਤੀਵੀਂ ਦੇ ਵੱਲ ਝਾਤ ਜਦੋਂ ਮਾਰੀ, ਉਹਦੀ ਖੁੱਸ ਗਈ ਇਬਾਦਤ ਸਾਰੀ ਦੀ ਸਾਰੀ, ਉਹਦੀ ਖੁੱਸ ਗਈ ਇਬਾਦਤ ਸਾਰੀ ਦੀ ਸਾਰੀ। ਦਾਊਦ ਕੀਤਾ ਤੂੰ ਗੁਨਾਹ, ਨਬੀ ਨੇ ਸੀ ਦੱਸਿਆ, 12 ਸਾਲ ਪਾ ਕੇ ਸਿਰ 'ਚ ਸਵਾਹ ਨੱਚਿਆ, 12 ਸਾਲ ਪਾ ਕੇ ਸਿਰ 'ਚ ਸਵਾਹ ਨੱਚਿਆ। ਜਦੋਂ ਹੁਕਮ ਖੁਦਾ ਦਾ ਸੀਗਾ ਉਹਨੇ ਤੋੜਿਆ, ਹੁਕਮ ਖੁਦਾ ਦਾ ਸੀਗਾ ਉਹਨੇ ਤੋੜਿਆ, ਉਹਦੇ ਕੋਲੋਂ ਪਰਮੇਸ਼ਰ ਨੇ ਮੁਖ ਮੋੜਿਆ, ਉਹਦੇ ਕੋਲੋਂ ਪਰਮੇਸ਼ਰ ਨੇ ਮੁਖ ਮੋੜਿਆ। ਬੰਨ੍ਹ ਘੁੰਗਰੂ ਧਮਾਲ ਪਾਈ ਮਾਸਾ ਨਹੀਂ ਚੱਕਿਆ, 12 ਸਾਲ ਪਾ ਕੇ ਸਿਰ 'ਚ ਸਵਾਹ ਨੱਚਿਆ, 12 ਸਾਲ ਪਾ ਕੇ ਸਿਰ 'ਚ ਸਵਾਹ ਨੱਚਿਆ।